ਅੱਜ ਜੋ ਜਥੇਬੰਦੀਆਂ ਵੱਲੋਂ ਅ, ਟਰੈਕਟਰ ਮਾਰਚ ਦਾ ਹੁਕਮ ਦਿੱਤਾ ਗਿਆ ਕਾਰਪੋਰੇਟ ਦੀਆਂ ਨੀਤੀਆਂ ਦੇ ਖਿਲਾਫ, ਲੈਂਡ ਪੂਲਿੰਗ ਨੀਤੀ ਦੇ ਖਿਲਾਫ, ਤੇ ਜਿਹੜਾ ਸਾਡੀਆਂ ਸਰਕਾਰਾਂ ਜਿਹੜੀਆਂ ਚਿੱਪ ਵਾਲੇ ਮੀਟਰ ਲਾ ਰਹੀਆਂ, ਇਹਨਾਂ ਸਾਰੇ ਮੁੱਦਿਆਂ ਦੇ ਖਿਲਾਫ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਟਰੈਕਟਰ ਮਾਰਚ ਕੀਤਾ ਗਿਆ। ਉਸ ਮੁੱਦੇ ਨੂੰ ਲੈ ਕੇ ਅਸੀਂ ਤਿੰਨ ਜ਼ੋਨ ਜਿਹੜੇ ਆ ਇਕੱਠੇ ਹੋ ਕੇ ਇਹ ਰੋਡ ਮਾਰਚ ਕੀਤਾ ਤੇ ਸਾਰੇ ਕਾਦੀਆਂ ਸ਼ਹਿਰ ਦੇ ਵਿੱਚ ਲੋਕਾਂ ਨੂੰ ਲਾਮਬੰਦ ਕਰਕੇ ਆਏ ਆ ਤੇ ਲੋਕਾਂ ਨੇ ਵੱਡਾ ਹੰਗਾਰਾ ਦਿੱਤਾ ਹੈ, ਹੱਥ ਖੜੇ ਕਰਕੇ ਲੋਕਾਂ ਨੇ ਸਵਾਗਤ ਕੀਤਾ ਹੈ। ਅਸੀਂ ਮੰਨਦੇ ਆ ਕਿ ਹਰ ਬੰਦਾ ਆਪਣਾ ਕਾਰੋਬਾਰ ਚਲਾਉਂਦਿਆਂ ਹੋਇਆਂ ਸਾਥ ਦੇ ਰਿਹਾ ਵਾ। ਇਸ ਕਰਕੇ ਅਸੀਂ ਇਹ ਗੂੰਗੀ ਬੋਲੀ ਸਰਕਾਰ ਨੂੰ ਕਹਿੰਦੇ ਆ ਵੀ ਇਹ ਆਪਣੀਆਂ ਨੀਤੀਆਂ ਵਾਪਸ ਲੈ ਜਾਵੇ। ਇਹ ਜਿਹੜੇ ਚਿੱਪ ਵਾਲੇ ਮੀਟਰ ਆ, ਅਸੀਂ ਇਹਨਾਂ ਦਾ ਵੀ ਵਿਰੋਧ ਕਰਦੇ ਆ। ਕਿਸੇ ਵੀ ਤਾਕਤ ਦੇ ਉੱਤੇ ਅਸੀਂ ਚਿੱਪ ਵਾਲੇ ਮੀਟਰ ਨਹੀਂ ਲੱਗਣ ਦੇਵਾਂਗੇ। ਅਸੀਂ ਬਿਜਲੀ ਫ੍ਰੀ ਨਹੀਂ ਚਾਹੁੰਦੇ। ਅਸੀਂ ਉਹਦਾ ਦੋ ਰੁਪਏ ਤਿੰਨ ਰੁਪਏ ਯੂਨਿਟ ਦਾ ਬਿੱਲ ਦੇਣ ਨੂੰ ਤਿਆਰ ਆ। ਔਰ ਜ਼ਮੀਨਾਂ ਤੇ ਜਿਹੜਾ ਹਮਲਾ ਕਰ ਰਹੀ ਆ ਸਰਕਾਰ, ਕੌਡੀਆਂ ਦੇ ਭਾਅ ਸਾਡੀ ਜ਼ਮੀਨ ਜਿਹੜੀ ਆ ਕਾਰਪੋਰੇਟ ਨੂੰ ਦੇ ਰਹੀ ਆ, ਉਹਦੀ ਸਖਤ ਵਿਰੋਧਤਾ ਕਰਾਂਗੇ। ਆਪਣੇ ਮੁਲਾਜ਼ਮ, ਆਪਣੇ ਦੁਕਾਨਦਾਰ, ਆਪਣਾ ਛੋਟਾ ਰੇਹੜੀ ਫੜੀ ਵਾਲਾ ਭਾਈਚਾਰੇ ਨੂੰ ਸਾਰੇ ਨੂੰ ਨਾਲ ਲੈ ਕੇ ਅਸੀਂ ਇਹ ਸਰਕਾਰ ਦਾ ਵਿਰੋਧ ਕਰਾਂਗੇ। ਸਾਰੀ ਆਈ ਹੋਈ ਸੰਗਤ ਦਾ ਧੰਨਵਾਦ ਕਰਦੇ ਹਾਂ, ਜੋ ਸਾਡੇ ਆਗੂਆਂ ਨੇ ਫੈਸਲਾ ਲਿਆ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਚੜ੍ਹਦੀ ਕਲਾ ਦੇ ਨਾਲ ਵੱਡਾ ਸਹਿਯੋਗ ਦਿੱਤਾ ਲੋਕਾਂ ਨੇ, ਸਾਰੀ ਸੰਗਤ ਦਾ ਧੰਨਵਾਦ। ਇਸੇ ਤਰ੍ਹਾਂ ਅਗਲੇ ਹੁਕਮਾਂ ਨੂੰ ਅਸੀਂ ਪਾਲਣਾ ਕਰਕੇ ਲੋਕਾਂ ਦੇ ਵਿੱਚ ਲਹਿਰ ਨੂੰ ਅੱਗੇ ਲੈ ਕੇ ਜਾਵਾਂਗੇ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।